ਪੂਰੇ ਕਰਦੇ ਹੁੰਦੇ ਕਿ ਮੁੜ ਕੇ ਪੂਰੇ ਕਰਦੇ ਹੁੰਦੇ ਕਿ ਮੁੜ ਕੇ।
ਨਾਮ ਹੈ ਤੁਹਾਡਾ, ਕੀ ਗੱਲਬਾਤ ਹੋਈ ਸਾਰੀ ਜੀ?
ਇਹ ਮੇਰਾ ਪੋਤਰਾ ਵਾ ਗੁਰਸਬਦਮੀਤ ਸਿੰਘ।
ਅੱਛਾ ਜੀ, ਕੀ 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 ਗੱਲਬਾਤ ਹੋਈ ਹੈ?
ਹਾਂਜੀ, ਇਹ ਬਈ ਇਹ ਬ- ਰੋਡ ਦੇ ਉੱਤੇ ਚੜਿਆ, ਪਿੱਛੋਂ ਬਲੈਰੋ ਆਉਣ ਡਈ ਸੀ, ਉਹਨੇ ਵੇਖਿਆ ਨੀਗਾ, ਉਹਦੇ ਕੋਲ ਕੰਟਰੋਲ ਨਹੀਂ ਹੋਈ, ਸਿੱਧੀ ਜਾ ਵੱਜੀ ਹੈ।
ਹੂੰ ਹੂੰ ਇਹ ਕਿੰਨੀ ਕੁ ਉਮਰ ਸੀ ਬੱਚੇ ਦੀ?
ਉਮਰ ਨਹੀਂ ਹੈ ਕੋਈ ਸੋਲਾਂ ਕੁ ਸਾਲ, ਪੰਦਰਾਂ ਸੋਲਾਂ।
ਤੇ ਇਹ ਇਹ ਮੋਟਰਸਾਈਕਲ ਤੇ ਦੱਸ ਰਹੇ ਹੋ ਤੁਸੀਂ?
ਨਹੀਂ, ਸਾਈਕਲ ਤੇ ਸੀ।
ਅੱਛਾ, ਇਹ ਸਾਈਕਲ ਤੇ ਸੀ। ਤੇ ਜਿਹੜੀ ਗੱਡੀ ਵਿੱਚ ਵੱਜੀ ਆ ਉਹ ਕਿਹੜੀ ਸੀ?
ਬਲੈਰੋ ਗੱਡੀ ਦੱਸਦੇ ਆ ਕੋਈ, ਮੈਂ ਤੇ ਵੇਖੀ ਨਹੀਂ ਇਹ ਤੇ।
ਬਲੈਰੋ ਗੱਡੀ,
ਹਾਂਜੀ,
ਅੱਛਾ,
ਬਲੈਰੋ ਇਹਦੇ ਵਿੱਚ ਖਾਦ ਲੱਦੀ।
ਤਾਂ ਉਹਨੂੰ ਅਹ, ਜਿਹੜਾ ਹੁਣ ਕਿੱਥੇ ਗੱਡੀ ਕਿੱਥੇ ਹੈ ਜਿਹਨੇ?
ਉਹ ਪੁਲਿਸ ਸਟੇਸ਼ਨ ਤੇ ਅਰੈਸਟ ਕਰ ਲਈ ਹੈ ਗੱਡੀ ਉੱਥੇ ਆ।
ਹੂੰ
ਹਾਂਜੀ,
ਤੇ ਬੱਚੇ ਦੀ ਮੌਕੇ ਤੇ ਮੌਤ ਹੋ ਗਈ?
ਮੌਕੇ ਤੇ ਹੀ ਹੋ ਗਈ ਹੈ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਮੰਗਦੇ ਆ ਵੀ ਕੋਈ ਇਹ।
ਤੁਹਾਡਾ ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਮੈਂ ਵੀਰ ਜੀ ਕੁਲਵੰਤ ਸਿੰਘ ਆ, ਵਾਸੀ ਅਜਨਾਲੇ ਦਾ ਹੀ ਆ।
ਹਾਂਜੀ।
ਇਹ ਬੱਚਾ ਹੀ ਮੈਂ ਆਪਣੇ ਘਰਦਿਆਂ ਨੂੰ ਲੈ ਕੇ ਆਉਂਦਾ, ਉਹਨਾਂ ਨੂੰ ਡ੍ਰਿਪ ਲੱਗਦੀ, ਉਹਨਾਂ ਦਾ ਬਲੱਡ ਘੱਟ ਸੀ ਤੇ ਮੈਂ ਉਹਨੂੰ ਲੈ ਕੇ ਆਉਂਦਾ ਹਾਂ ਤੇ ਸੜਕ ਤੇ ਇਹਨਾਂ ਦਾ ਐਕਸੀਡੈਂਟ ਹੋਇਆ ਸੀ ਬੱਚੇ ਦਾ। ਇਹ ਸਾਈਕਲ ਤੇ ਮਗਰੋਂ ਬਲੈਰੋ ਗੱਡੀ ਆਉਂਦੀ ਹੈ ਅੰਮ੍ਰਿਤਸਰ ਰੋਡ ਤੋਂ, ਤੇ ਉਹਨਾਂ ਦੀ ਸਪੀਡ ਕਾਫੀ ਸੀ ਉਸ ਤਰ੍ਹਾਂ, ਤੇ ਉਹਨਾਂ ਕੋਲ ਖਾਦ ਖੂਦ ਲੱਦੀ ਸੀ ਗੱਡੀ ਦੇ ਵਿੱਚ, ਉਹਨਾਂ ਕੋਲ ਕੰਟਰੋਲ ਨਹੀਂ ਹੋਈ ਤੇ ਬੱਚੇ ਦੇ ਸਾਈਕਲ ਦੇ ਵਿੱਚ ਵੱਜੀ ਆ ਤੇ ਟਾਇਰ ਜਿਹੜਾ ਗੱਡੀ ਦਾ ਸਿਰ ਤੇ ਚੜ ਗਿਆ ਸੀ।
ਹੂੰ ਹੂੰ ਹੂੰ
ਪਹਿਲਾਂ ਟੱਕਰ ਵੱਜੀ, ਮੁੜ ਕੇ ਟਾਇਰ ਚੜ ਗਿਆ ਸਿਰ ਤੇ।
ਹੂੰ
ਉਦੋਂ ਵੀਰ ਜੀ ਉੱਥੇ ਪਬਲਿਕ ਵਾਹਵਾ ਆਈ ਤੇ ਕੋਈ ਚੁੱਕਦਾ ਚੱਕਦਾ ਨਹੀਂ ਤੇ ਆਪਾਂ ਨੂੰ ਆਪਣਾ ਹੀ ਬੱਚਾ ਐਡਾ ਸੀ ਤੇ ਆਪਾਂ ਕੋਲ ਨਹੀਂ ਰਿਹਾ ਗਿਆ ਤੇ ਆਪਾਂ ਮੋਟਰਸਾਈਕਲ ਤੇ ਲੱਦ ਕੇ ਵੀਰ ਜੀ ਉਹਨੂੰ ਇੱਥੇ ਲੈ ਆਏ ਆ।
ਹੂੰ
ਪਰ ਡੈਥ ਉਹਦੀ ਵੀਰ ਜੀ ਮੌਕੇ ਤੇ ਉੱਥੇ ਹੀ ਹੋ ਗਈ ਸੀ।
ਹੂੰ
ਬਾਕੀ ਇਹ ਆ ਵੀਰ ਜੀ ਕੰਟਰੋਲ ਜਿਹੜਾ ਕਿ ਗੱਡੀ ਵਾਲਿਆਂ ਨੂੰ ਚਾਹੀਦਾ ਵੀ ਕਿਸੇ ਦਾ ਧੀ ਪੁੱਤ ਕਿਸੇ ਦਾ ਕਿਸ ਤਰ੍ਹਾਂ ਚੱਲਣ ਦਾ। ਸ਼ਹਿਰ 'ਚ ਹਮੇਸ਼ਾ ਕੰਟਰੋਲ 'ਚ ਵੀਰ ਜੀ ਚਲਾਉਣਾ ਚਾਹੀਦਾ। ਹਾਈਵੇ ਰੋਡ ਤੇ ਮੰਨਿਆ ਕਿ ਬੜੀ ਗੱਡੀ ਭਜਾ ਲਈ ਹੈ, ਸ਼ਹਿਰ 'ਚ ਆਉਂਦਿਆਂ ਕੰਟਰੋਲ ਵੀਰ ਜੀ ਹਰ ਇੱਕ ਨੂੰ ਚਾਹੀਦਾ, ਹਰ ਇੱਕ ਦਾ ਧੀ ਪੁੱਤ ਵੀਰ ਜੀ ਏਡਾ ਹੁੰਦਾ, ਪਰ ਆਪਣੇ ਕੋਲ ਨਹੀਂ ਵੀਰ ਜੀ ਇਹ ਚੀਜ਼ ਵੇਖੀ ਗਈ।
ਹੂੰ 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 ਇਹ ਗੱਡੀ 'ਚ ਲੋਡ ਸੀ ਕੋਈ?
ਲੋਡ ਹੀ ਵੀਰ ਜੀ ਖਾਦ ਲੱਦੀ ਉਹ ਗੱਡੀ ਥਾਣੇ ਫੜਾਤੀ ਵੀਰ ਜੀ, ਬੰਦਾ ਵੀ ਅਰੈਸਟ ਕਰਾਤਾ ਸੀ ਉਹਨੂੰ, ਮੈਂ ਉਦੋਂ ਥਾਣੇ ਫੜਾਤਾ ਸੀ ਵੀਰ ਜੀ।
ਹੂੰ ਹੂੰ।
ਬਾਕੀ ਆਪਣੇ ਕੋਲ ਵੀਰ ਜੀ ਇਹ ਦੁੱਖ ਵੇਖਿਆ ਜਾਂਦਾ, ਭਾਵੇਂ ਕਿਸ ਤਰ੍ਹਾਂ ਵੀ ਹੈ, ਇਨਸਾਨੀਅਤ ਤੌਰ ਤੇ ਆਪਣੇ ਕੋਲ ਨਹੀਂ ਚੱਲਿਆ ਗਿਆ ਵੀਰ ਜੀ, ਪਰ ਮੇਰੇ ਹੱਥੋਂ ਵੀਰ ਜੀ ਗਿਆ ਬੱਚਾ। ਮੈਨੂੰ ਪਤਾ ਹਰ ਇੱਕ ਨੂੰ ਵੀਰ ਜੀ ਹੱਥ ਜੋੜ ਕੇ ਬੇਨਤੀ, ਗੱਡੀ ਹਿਸਾਬ ਨਾਲ ਚਲਾਓ, ਸ਼ਹਿਰ ਜਾਣ ਕੇ ਬਾਜ਼ਾਰ ਚੜ੍ਹ ਕੇ ਵੀਰ ਜੀ ਕੋਈ ਨਾ ਹੱਥ ਕਰਾਵੇ।
ਬਾਜ਼ਾਰ ਜਾਣ ਕੇ ਨਾ ਗੱਡੀ ਭਜਾਓ, ਟ੍ਰੈਫਿਕ ਬੜੀ ਆ, ਟ੍ਰੈਫਿਕ ਬੜੀ ਆ ਤੇ ਜਾਨਾਂ ਬੜੀਆਂ ਮਹਿੰਗੀਆਂ।
ਬਹੁਤ ਟ੍ਰੈਫਿਕ ਵੀਰ ਜੀ, ਕੀ ਪਤਾ ਕਿਹਦਾ ਕਿੱਥੋਂ ਕਿੰਨੇ ਨਿਕਲ ਆਉਣਾ। ਜ਼ਰੂਰੀ ਥੋੜਾ ਵੀ ਜੀ ਕਿਸੇ ਦੇ ਬੱਚੇ ਨੇ ਨਿਕਲਣਾ, ਆਪਣਾ ਵੀ ਨਿਕਲ ਸਕਦਾ। ਕਿੰਨੀ ਕੁ ਨੂੰ ਕਾਹਲੀ ਹੁੰਦੀ ਵੀ ਜੀ, ਮਤਲਬ ਵੀ ਕਿੱਥੇ ਅਸੀਂ ਕਿੱਡੀ ਕੁ ਛੇਤੀ ਪਹੁੰਚ ਜਾਣਾ ਵਾ। ਇਸ ਕਰਕੇ ਵੀਰ ਜੀ ਹੌਸਲੇ ਨਾਲ ਹਮੇਸ਼ਾ ਆਪਣਾ ਸਮਝ ਕੇ ਵੀਰ ਜੀ ਚਲੋ ਵੀ ਸਾਡੇ ਵੀ ਧੀਆਂ ਪੁੱਤ ਦੁਨੀਆ 'ਚ ਤੁਰੇ ਫਿਰਨ ਦੇ ਆ।
ਇਹ ਉਹ ਕਿਤੇ ਵੀਰ ਜੀ ਹੌਸਲੇ ਨਾਲ ਹੁੰਦੀ, ਕੰਟਰੋਲ ਚ ਹੁੰਦੀ ਤੇ ਇਹ ਹਾਸਾ ਤਾਂ ਨਹੀਂ ਨਾ। ਬੱਚਾ ਜਿਹਦਾ ਵੀਰ ਜੀ ਪੁੱਤ ਗਿਆ ਵਾ, ਉਹਨੂੰ ਪਤਾ ਵੀਰ ਜੀ। ਬਾਕੀ ਤਾਂ ਦੁਨੀਆ ਨੇ ਵੇਖ ਆ ਕੇ ਹੁਣੇ ਚਲੋ ਆਪੋ ਆਪਣੇ ਘਰ ਨੂੰ ਚਲੀ ਜਾਣਾ।
ਇਹ ਸਵੇਰੇ ਟਾਈਮ ਇਹ ਆਪਣੇ ਅੰਮ੍ਰਿਤਸਰ ਸਾਈਡ ਤੋਂ ਬਲੈਰੋ ਗੱਡੀ ਆ ਰਹੀ ਸੀ ਤੇ ਇਧਰੋਂ ਸੜਕ ਤੋਂ ਸੜਕ ਕ੍ਰਾਸ ਕਰ ਰਿਹਾ ਸੀ ਤੇ ਸ- ਜਿਹਦੀ ਸ਼ਨਾਖਤ ਹੋਈ ਆ ਸਬਦ ਸਿੰਘ ਸਨ of Gagandeep Singh, ਵਾਸੀ ਵਾਰਡ ਨੰਬਰ ਨੌਂ ਅਜਨਾਲਾ। ਤੇ ਉਧਰੋਂ ਗੱਡੀ ਆ ਰਹੀ ਸੀ ਤੇ ਐਕਸੀਡੈਂਟ ਮੌਕੇ ਤੇ ਦੀ ਡੈਥ ਹੋ ਗਈ ਹੈ ਜੀ।
ਕਿੰਨੀ ਉਮਰ ਹੈ ਬੱਚੇ ਦੀ?
ਤੇਰਾਂ ਚੌਦਾਂ ਸਾਲ ਹੈ ਜੀ। ਹਾਂਜੀ।
ਬੱਚੇ ਦੇ ਪਿੱਛੇ ਲੈ ਕੇ ਗੱਡੀ ਮਾਰੀ ਉਹਨੇ?
ਨਹੀਂ, ਪਿੱਛੇ ਨਹੀਂ, ਕ੍ਰਾਸ ਕਰਨ ਡਿਆ ਕਿਤੇ ਸੜਕ, ਗੱਡੀ ਅੰਮ੍ਰਿਤਸਰ ਸਾਈਡ ਤੋਂ ਆ ਰਹੀ ਤੇ ਸੜਕ ਕ੍ਰਾਸ ਕਰਦਿਆਂ ਯਾਨੀ ਕਿ ਗੱਡੀ ਉਹਦੇ ਵਿੱਚ ਵੱਜੀ ਹੈ।
ਅੱਛਾ। ਕੀ ਕਾਰਵਾਈ ਕੀਤੀ ਗਈ ਹੈ?
ਕਾਰਵਾਈ ਜੋ ਬਣਦੀ ਉਹਦਾ ਕੀਤੀ ਜਾਊਗੀ ਜੀ ਮੌਕੇ ਤੇ।
ਤੇ ਜਿਹੜਾ ਜਿਹਦੀ ਗੱਡੀ ਵਿੱਚ ਵੱਜੀ, ਉਹ ਉਸ ਟਾਈਮ ਸਮੇਂ ਕਿੱਥੇ ਹੈ?
ਉਹ ਇੱਥੇ ਹੀ ਆਪਣੇ ਕੋਲ ਥਾਣੇ ਹੀ ਹੈ ਜੀ।
ਗੱਡੀ?
ਗੱਡੀ ਵੀ ਅਰੈਸਟ ਆ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।